ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਅੱਜ ਦੀ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਇੰਪੋਰਟੈਂਟ ਜਿਹੜੀ ਹੈ ਨੋਟੀਫਿਕੇਸ਼ਨ ਇਨਫੋਰਮੇਸ਼ਨ, ਜਿਹੜੀ ਕਿ ਉਨਾਹਠ ਚੁਰਾਨਵੇਂ ਈਟੀਟੀ ਜਿਹੜੀ ਰਿਕੁਆਇਰਮੈਂਟ ਸੀ, ਜਿਹੜੀਆਂ ਪੋਸਟਾਂ ਸੀਗੀਆਂ ਉਹਦੇ ਰਿਗਾਰਡਿੰਗਲੀ। ਉਹਦੇ ਵਾਸਤੇ ਤਾਂ ਅਸੀਂ, ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਜਿਹੜੀਆਂ ਵੈਕੈਂਸੀ ਸੀਗੀਆਂ ਉਨਾਹਠ ਚੁਰਾਨਵੇਂ, ਇਹਨਾਂ ਦਾ ਜਿਹੜਾ ਏ ਪੇਪਰ ਹੈ ਉਹ ਡਿਪਾਰਟਮੈਂਟ ਦੇ ਵੱਲੋਂ ਦੁਬਾਰਾ ਲਿਆ ਜਾ ਰਿਹਾ ਹੈ ਤੇ ਉਸ ਏ ਪੇਪਰ ਦਾ ਜਿਹੜਾ ਸਿਲੇਬਸ ਹੈ ਉਹ ਅੱਜ ਜਿਹੜਾ ਹੈ ਉਹ ਜਿਹੜੀ ਇਹਦੀ ਸਾਈਟ ਆ ਉਹਦੇ ਉੱਪਰ ਅਪਲੋਡ ਕਰ ਦਿੱਤਾ ਗਿਆ। ਤੇ ਆਪਾਂ ਡਿਸਕਸ ਕਰਦੇ ਹਾਂ ਇਹਦਾ ਸਿਲੇਬਸ। ਤਾਂ ਸਭ ਤੋਂ ਪਹਿਲਾਂ ਦੇਖੋ ਜੀ, ਜਿਹੜਾ ਇਹ ਐਗਜ਼ਾਮ ਹੈਗਾ ਇਹਦੇ ਵਿੱਚ ਇਹ ਐਗਜ਼ਾਮ ਤੁਹਾਡੇ ਕੋਲ ਕੁੱਲ ਸੌ ਅੰਕ ਦਾ ਹੋਏਗਾ ਤੇ ਤੁਹਾਡੇ ਕੋਲ ਜਿਹੜਾ ਸਮਾਂ ਹੈ ਉਹ ਵੀ ਸੌ ਅੰਕ ਦਾ ਹੀ ਹੋਏਗਾ। ਤਾਂ ਸਭ ਤੋਂ ਪਹਿਲਾਂ ਦੇਖੋ ਜੀ, ਇਹਦਾ ਪਹਿਲਾ ਭਾਗ ਹੈਗਾ ਵਿਆਕਰਨ ਦਾ। ਵਿਆਕਰਨ ਦੇ ਵਿੱਚ ਤੁਸੀਂ ਇਹਦਾ ਕਿੰਨਾ ਜਿਹੜਾ ਸਿਲੇਬਸ ਹੈ ਉਹ ਕਵਰ ਕਰਨਾ, ਉਹਦੇ ਰਿਗਾਰਡਿੰਗਲੀ ਆਪਾਂ ਗੱਲ ਕਰਦੇ ਹਾਂ। ਤਾਂ ਸਭ ਤੋਂ ਫਸਟ ਟੌਪਿਕ ਆਪਣੇ ਕੋਲੇ ਹੈ ਜੀ ਭਾਸ਼ਾ ਤੇ ਉਪਭਾਸ਼ਾ। ਇਹਦੇ ਵਿੱਚ ਤੁਸੀਂ ਭਾਸ਼ਾ ਦੀ ਪਰਿਭਾਸ਼ਾ, ਕਿਸਮਾਂ, ਪੰਜਾਬੀ ਭਾਸ਼ਾ, ਟਕਸਾਲੀ ਪੰਜਾਬੀ ਤੇ ਪੰਜਾਬੀ ਦੀਆਂ ਉਪਭਾਸ਼ਾਵਾਂ, ਜਿਵੇਂ ਕਿ ਆਪਣੇ ਕੋਲ ਮਾਝੀ, ਦੁਆਬੀ, ਮਲਵਈ, ਇਸ ਦੇ ਰਿਗਾਰਡਿੰਗਲੀ ਜਿਹੜਾ ਸਾਰੇ ਕੁਐਸਚਨਸ ਹੈਗੇ ਆ ਜਾਂ ਜਿਹੜੀ ਡੀਪ ਨੌਲੇਜ ਹੈ ਟੈਂਥ ਲੈਵਲ ਤੱਕ ਦੀ, ਉਹਨੂੰ ਤੁਸੀਂ ਕਵਰ ਕਰਨਾ ਹੋਏਗਾ। ਅਗਲਾ ਇਹਦਾ ਭਾਗ ਹੈ ਜੀ ਲਿਪੀ ਤੇ ਗੁਰਮੁਖੀ ਲਿਪੀ। ਇਹਦੇ ਵਿੱਚ ਤੁਸੀਂ ਲਿਪੀ ਤੇ ਗੁਰਮੁਖੀ ਲਿਪੀ ਦੀ ਪਰਿਭਾਸ਼ਾ ਦੇ ਰਿਗਾਰਡਿੰਗਲੀ ਲਿਪੀ ਤੇ ਗੁਰਮੁਖੀ ਲਿਪੀ ਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਹਾਸਲ ਕਰਨੀ ਹੋਏਗੀ। ਤੀਸਰਾ ਭਾਗ ਹੈਗਾ ਜੀ ਧੁਨੀ ਬੋਧ। ਤਾਂ ਧੁਨੀ ਬੋਧ ਦੇ ਵਿੱਚ ਜਿਹੜੀਆਂ ਹੈਗੀਆਂ ਦੋ ਤਰ੍ਹਾਂ ਦੀਆਂ ਧੁਨੀਆਂ ਨੇ, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਤਾਂ ਦੋ ਪ੍ਰਕਾਰ ਦੀਆਂ ਧੁਨੀਆਂ ਹੈਗੀਆਂ, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ, ਇਹਨਾਂ ਨੂੰ ਤੁਸੀਂ ਕਵਰ ਕਰਨਾ ਗਾ। ਨੈਕਸਟ ਆਪਣੇ ਕੋਲ ਆ ਜਾਂਦਾ ਹੈਗਾ ਜੀ ਧੁਨੀ ਬੋਧ। ਧੁਨੀ ਬੋਧ ਤੋਂ ਨੈਕਸਟ ਹੈ ਸ਼ਬਦ ਬੋਧ। ਸ਼ਬਦ ਬੋਧ ਦੇ ਵਿੱਚ ਜਿਹੜੀਆਂ ਆਪਣੀਆਂ ਸ਼ਬਦ ਸ਼੍ਰੇਣੀਆਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ ਤੇ ਸ਼ਬਦ ਦੀ ਪਰਿਭਾਸ਼ਾ, ਕਿਸਮਾਂ, ਵਰਗੀਕਰਨ ਦੇ ਆਧਾਰ ਤੇ ਸ਼ਬਦ ਬਣਤਰ ਦੀ ਗੱਲ ਕਰਨੀ ਹੈ ਕਿ ਸ਼ਬਦ ਕਿਵੇਂ ਬਣਦੇ ਹੈ, ਮੂਲ ਸ਼ਬਦ, ਧਾਤੂ ਸ਼ਬਦ, ਅਗੇਤਰ ਤੇ ਪਿਛੇਤਰ, ਇਹ ਆਪਾਂ ਸਾਰੇ ਕਵਰ ਕਰਨੇ ਆ। ਜਿਹੜਾ ਨਾਮ, ਪੜਨਾਮ, ਵਿਸ਼ੇਸ਼ਣ ਹੈ, ਇਸ ਰਿਗਾਰਡਿੰਗਲੀ ਜਿਹੜੀਆਂ ਤੁਹਾਨੂੰ ਡਿਟੇਲ ਦੇ ਵਿੱਚ ਵੀਡੀਓਜ਼ ਹੈਗੀਆਂ ਉਹ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਉੱਪਰ ਮਿਲ ਜਾਣਗੀਆਂ ਤੇ ਸਰਵ ਸਟੱਡੀ ਕਲਾਸਿਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਉਹਦੇ ਉੱਪਰ ਜਿਹੜੀਆਂ ਵੀਡੀਓ ਹੈਗੀਆਂ ਅਵੇਲੇਬਲ ਹੈ ਜੀ। ਨੈਕਸਟ ਹੈ ਅਗਲਾ ਇਹਦਾ ਭਾਗ ਆਪਣੇ ਕੋਲ ਆ ਜਾਂਦਾ ਹੈ ਵਾਕਬੋਧ। ਤਾਂ ਵਾਕਬੋਧ ਦੇ ਵਿੱਚ ਜਿਹੜੇ ਵਾਕ ਦੇ ਹਿੱਸੇ ਹੈ, ਉਦੇਸ਼, ਵਿਧੇਯ, ਹੈ ਨਾ। ਇਸ ਤੋਂ ਇਲਾਵਾ ਪੰਜਾਬੀ ਵਿੱਚ ਵਾਕ ਵਿਉਂਤ, ਵਾਕੰਸ਼, ਉਪਵਾਕ, ਜਿਹੜੀ ਵਾਕਾਂ ਦੀ ਸ਼੍ਰੇਣੀ ਵੰਡ ਹੋ ਜਾਂਦੀ ਹੈ ਬਣਤਰ, ਕਾਰਜ ਦੇ ਆਧਾਰ ਤੇ, ਇਹ ਸਾਰਾ ਆਪਣੇ ਕੋਲ ਆ ਜਾਊਗਾ ਪੋਰਸ਼ਨ ਵਾਕਬੋਧ ਵਾਲਾ। ਨੈਕਸਟ ਹੈਗਾ ਜੀ ਆਪਣੇ ਕੋਲੇ ਅਰਥਬੋਧ। ਨੈਕਸਟ ਆਪਣੇ ਕੋਲ ਆ ਜਾਂਦਾ ਜੀ ਅਰਥਬੋਧ। ਤਾਂ ਅਰਥਬੋਧ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਟੌਪਿਕ ਹੈ ਜਿਹੜੇ ਕਵਰ ਕਰਨੇ ਆ? ਤਾਂ ਬਹੁ ਆਰਥਿਕ ਸ਼ਬਦ, ਸਮਾਨ ਆਰਥਿਕ ਸ਼ਬਦ, ਵਿਰੋਧੀ ਅਰਥ ਜਿਹੜੇ ਸ਼ਬਦ ਹੁੰਦੇ ਆ, ਇਸ ਤੋਂ ਇਲਾਵਾ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇਹ ਸਾਰਾ ਤੁਸੀਂ ਕਵਰ ਕਰਨਾ ਹੈਗਾ ਜੀ ਅਰਥਬੋਧ। ਅਰਥਬੋਧ ਦੇ ਅਧੀਨ ਇਹ ਵਾਲੇ ਟੌਪਿਕ ਜਿਹੜੇ ਆ ਤੁਸੀਂ ਕਵਰ ਕਰਨੇ ਆ।
ਇਸ ਤੋਂ ਇਲਾਵਾ ਲਿੰਗ, ਵਚਨ, ਪੁਰਖ, ਕਾਲ, ਵਾਚ, ਕਾਰਕ, ਵਿਸ਼ਰਾਮ ਚਿੰਨ੍ਹ, ਮੁਹਾਵਰੇ ਤੇ ਅਖੌਤਾਂ, ਇਹ ਇੰਨਾ ਤੁਸੀਂ ਗ੍ਰਾਮਰ ਦਾ ਪੋਰਸ਼ਨ ਵੀ ਕਵਰ ਕਰਨਾ ਹੈ। ਪੰਜਾਬੀ ਸ਼ਬਦ ਜੋੜ, ਕਿ ਜਿਹੜੇ ਸ਼ਬਦ ਅਸ਼ੁੱਧ ਅਸ਼ੁੱਧ ਤੇ ਸ਼ੁੱਧ ਸ਼ਬਦ ਹੁੰਦੇ ਆ, ਉਸ ਤਰੀਕੇ ਦੇ ਨਾਲ ਜਿਹੜੇ ਸ਼ਬਦ ਜੋੜ ਆ ਉਹ ਵੀ ਤੁਸੀਂ ਕਵਰ ਕਰਨੇ ਹੈ। ਤਾਂ ਇੰਨਾ ਪੋਰਸ਼ਨ ਆਪਣੇ ਕੋਲੇ ਹੈਗਾ ਜੀ ਪੰਜਾਬੀ ਗ੍ਰਾਮਰ ਦਾ। ਨੈਕਸਟ ਆ ਜਾਂਦਾ ਆਪਣੇ ਕੋਲੇ ਦੂਸਰਾ ਭਾਗ। ਜਿਹੜਾ ਦੂਸਰਾ ਭਾਗ ਹੈ, ਇਹ ਹੈ ਪੰਜਾਬੀ ਸਾਹਿਤ ਦਾ। ਇਸ ਭਾਗ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੀਵਨੀ ਤੇ ਜਿਹੜੀਆਂ ਉਹਨਾਂ ਦੀਆਂ ਸੰਬੰਧਿਤ ਰਚਨਾਵਾਂ, ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਪ੍ਰਸ਼ਨ ਹੈ ਉਹ ਤੁਹਾਨੂੰ ਪੁੱਛੇ ਜਾਣਗੇ। ਤਾਂ ਸਭ ਤੋਂ ਪਹਿਲਾਂ ਆ ਜਾਂਦੇ ਆ ਗੁਰਮਤਿ ਕਾਵਿ ਦੇ ਅਧੀਨ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਗੁਰਦਾਸ ਜੀ। ਇਹਨਾਂ ਦੇ ਨਾਲ ਇਹਨਾਂ ਦਾ ਜੀਵਨ ਤੇ ਇਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਇਹਨਾਂ ਗੁਰੂ ਸਾਹਿਬ ਦੀਆਂ ਜਿਹੜੀਆਂ ਰਚਨਾਵਾਂ ਨੇ, ਉਹਨਾਂ ਨੂੰ ਤੁਸੀਂ ਕਵਰ ਕਰਨਾ ਹੈ। ਗੁਰੂ ਨਾਨਕ ਦੇਵ ਜੀ ਦਾ ਲੈਕਚਰ ਜਿਹੜਾ ਹੈ ਪੂਰਾ ਡਿਟੇਲ ਦੇ ਵਿੱਚ ਕਰਵਾਇਆ ਹੋਇਆ ਹੈ, ਇਸ ਚੈਨਲ ਦੇ ਉੱਪਰ ਪਿਆ। ਉਸ ਤੋਂ ਤੁਹਾਨੂੰ ਇੱਕ ਵੀ ਕੁਐਸਚਨ ਜਿਹੜਾ ਹੈ ਇਸ ਐਗਜ਼ਾਮ ਦੇ ਵਿੱਚ ਬਾਹਰ ਨਹੀਂ ਆਊਗਾ। ਸਾਰੇ ਦੇ ਸਾਰੇ ਕੁਐਸਚਨ ਜਿੰਨੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਪੁੱਛੇ ਜਾਣਗੇ, ਇਹ ਉਸ ਲੈਕਚਰ ਦੇ ਵਿੱਚੋਂ ਤੁਹਾਡੇ ਜਿਹੜੇ ਆ ਉਹ ਕਵਰ ਹੋ ਜਾਣਗੇ। ਨੈਕਸਟ ਆਪਣੇ ਕੋਲ ਆ ਜਾਂਦਾ ਜੀ ਆਧੁਨਿਕ ਪੰਜਾਬੀ ਕਵਿਤਾ। ਇਸ ਭਾਗ ਦੇ ਵਿੱਚ ਤੁਹਾਡੇ ਕੋਲੇ ਜਿਹੜੇ ਤਿੰਨ ਆਧੁਨਿਕ ਕਵੀ ਹੈ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਤੇ ਸੁਰਜੀਤ ਪਾਤਰ, ਇਹਨਾਂ ਤਿੰਨਾਂ ਨੂੰ ਤੁਸੀਂ ਕਵਰ ਕਰਨਾ ਹੈ। ਪ੍ਰੋਫੈਸਰ ਪੂਰਨ ਸਿੰਘ ਤੇ ਸੁਰਜੀਤ ਪਾਤਰ ਦੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੇ ਉਹਦੇ ਵਿੱਚ ਵੀ ਤੁਹਾਨੂੰ ਇਹ ਪ੍ਰੋਪਰ ਪੂਰਾ ਡਿਟੇਲ ਦੇ ਵਿੱਚ ਕਰਾਇਆ ਗਿਆ ਪ੍ਰੋਫੈਸਰ ਪੂਰਨ ਸਿੰਘ ਤੇ ਸੁਰਜੀਤ ਪਾਤਰ। ਉਸ ਅਗਰ ਤੁਸੀਂ ਉਹ ਲੈਕਚਰ ਨੂੰ ਕਵਰ ਕਰ ਲਿਆ ਤਾਂ ਤੁਹਾਡਾ ਇਸ ਐਗਜ਼ਾਮ ਦਾ ਇੱਕ ਵੀ ਕੁਐਸਚਨ ਜਿਹੜਾ ਹੈ ਉਹ ਤੁਸੀਂ ਇਸ ਉਸ ਕਰਾਏ ਹੋਏ ਦੇ ਵਿੱਚੋਂ ਬਾਹਰ ਨਹੀਂ ਜਾਏਗਾ। ਨੈਕਸਟ ਹੈ ਜੀ ਆਪਣੇ ਕੋਲੇ ਵਾਰਤਕ ਭਾਗ। ਵਾਰਤਕ ਭਾਗ ਦੇ ਵਿੱਚ ਆਪਾਂ ਨੂੰ ਜਿਹੜੇ ਤਿੰਨ ਵਾਰਤਕਕਾਰ ਉਹ ਲੱਗੇ ਹੋਏ ਹੈ, ਪ੍ਰਿੰਸੀਪਲ ਤੇਜਾ ਸਿੰਘ, ਬਲਰਾਜ ਸਾਹਨੀ ਤੇ ਡਾਕਟਰ ਨਰਿੰਦਰ ਸਿੰਘ ਕਪੂਰ। ਜਿਹੜਾ ਬਲਰਾਜ ਸਾਹਨੀ ਤੇ ਡਾਕਟਰ ਨਰਿੰਦਰ ਸਿੰਘ ਕਪੂਰ, ਇਹਦੀਆਂ ਵੀਡੀਓਜ਼ ਵੀ ਤੁਹਾਨੂੰ ਮਿਲ ਜਾਣਗੀਆਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਉੱਥੋਂ ਤੁਸੀਂ ਇਹਨਾਂ ਜਿਹੜੇ ਦੋ ਵਾਰਤਕਾਰ ਆ ਉਹਨਾਂ ਨੂੰ ਕਵਰ ਕਰ ਸਕਦੇ ਹੋ। ਬਾਕੀ ਸਿਲੇਬਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਦੇ ਉੱਪਰ ਹੀ ਤੁਹਾਨੂੰ ਜਿਹੜੀਆਂ ਸਾਰੀਆਂ ਵੀਡੀਓਜ਼ ਆ ਉਹ ਅਵੇਲੇਬਲ ਹੋ ਜਾਣਗੀਆਂ। ਤੇ ਬਾਕੀ ਜਿਹੜਾ ਹੈ ਕਿ ਆਪਦੇ ਫਰੈਂਡਸ ਨੂੰ ਵੀ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਵੀ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਆ ਉਹ ਪਹੁੰਚ ਸਕੇ। ਨੈਕਸਟ ਜਿਹੜਾ ਹੈ ਉਹ ਆਪਣੇ ਕੋਲ ਆ ਜਾਂਦਾ ਹੈਗਾ ਕਹਾਣੀ ਵਾਲਾ ਭਾਗ। ਤਾਂ ਕਹਾਣੀ ਭਾਗ ਦੇ ਵਿੱਚ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ ਤੇ ਵਰਿਆਮ ਸਿੰਧੂ, ਇਹ ਤਿੰਨ ਜਿਹੜੇ ਕਹਾਣੀਕਾਰ ਦੇ ਤੌਰ ਤੇ ਤੁਹਾਨੂੰ ਲੱਗੇ ਹੋਏ ਆ ਸਿਲੇਬਸ ਦੇ ਵਿੱਚ। ਇਹਦੇ ਵਿੱਚੋਂ ਕੁਲਵੰਤ ਸਿੰਘ ਵਿਰਕ ਦਾ ਲੈਕਚਰ ਆਪਣੇ YouTube channel Sarv Study Classes ਦੇ ਉੱਪਰ ਅਵੇਲੇਬਲ ਹੈ। ਉੱਥੇ ਤੁਹਾਨੂੰ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਜਿਹੜੀਆਂ ਹੈ ਪ੍ਰੋਪਰ ਡਿਟੇਲ ਦੇ ਵਿੱਚ ਕਰਾਈਆਂ ਗਈਆਂ। ਕਿਤੋਂ ਵੀ ਤੁਹਾਨੂੰ ਕੁਐਸਚਨ ਆਉਂਦਾ ਤਾਂ ਤੁਸੀਂ ਉਸ ਨੂੰ ਅਟੈਂਪਟ ਕਰ ਸਕਦੇ ਹੋ।
ਇਹ ਤਾਂ ਸੀਗਾ ਜੀ ਆਪਣੇ ਕੋਲੇ ਸਿਲੇਬਸ ਜਿਹੜਾ ਹੈ ਈਟੀਟੀ ਐਗਜ਼ਾਮ ਦਾ, ਪੇਪਰ ਏ ਦਾ। ਤੇ ਇਹਦੀ ਤਿਆਰੀ ਆਪਾਂ ਕਿਵੇਂ ਕਰਨੀ ਹੈ, ਤਾਂ ਉਸ ਦੇ ਰਿਗਾਰਡਿੰਗਲੀ ਉਹਨਾਂ ਨੇ ਇੱਕ ਨੋਟ ਦਿੱਤਾ ਹੋਇਆ। ਕਹਿੰਦੇ ਵੀ ਜਿਹੜਾ ਉਪਰੋਕਤ ਸਿਲੇਬਸ ਹੈ ਇਹ ਦਸਵੀਂ ਦੇ ਦਸਵੀਂ ਜਮਾਤ ਦੇ ਪੱਧਰ ਦੇ ਅਨੁਸਾਰ ਹੋਊਗਾ, ਤਾਂ ਉਸ ਟੈਂਥ ਲੈਵਲ ਦੇ ਹਿਸਾਬ ਦੇ ਨਾਲ ਹੀ ਤੁਸੀਂ ਇਹਦੀ ਤਿਆਰੀ ਕਰਨੀ ਹੈ। ਤਾਂ ਇੱਕ ਇੱਕ ਰਾਈਟਰ ਨੂੰ ਲੈ ਕੇ ਤੁਸੀਂ ਉਹਦੀ ਸਾਰੀ ਜੀਵਨੀ, ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਹੈ, ਉਹਨਾਂ ਨਾਲ ਸੰਬੰਧਿਤ ਸਾਰੇ ਜਿਹੜੇ ਪ੍ਰਸ਼ਨ ਹੈ ਉਹ ਤੁਸੀਂ ਜਿਹੜੇ ਹੈ ਉਹ ਮਤਲਬ ਪੇਪਰ ਦੇ ਹਿਸਾਬ ਦੇ ਨਾਲ ਪ੍ਰਿਪੇਅਰ ਕਰਨੇ ਹੈ। ਤੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਵੀਡੀਓਜ਼ ਨੂੰ ਲਾਈਕ ਕਰਦੇ ਰਹੋ, ਤਾਂ ਤੁਹਾਨੂੰ ਜਿਹੜੀਆਂ ਨੈਕਸਟ ਵੀਡੀਓਜ਼ ਹੈ ਉਹ ਵੀ ਤੁਹਾਨੂੰ ਇਸ ਚੈਨਲ ਦੇ ਉੱਪਰ ਜਿਹੜੀਆਂ ਹੈ ਅਵੇਲੇਬਲ ਹੋਣਗੀਆਂ। ਤਾਂ ਉੱਥੋਂ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡਾ ਇੱਕ ਵੀ ਕੁਐਸਚਨ ਉਹ ਜੇਕਰ ਤੁਸੀਂ ਇਹ ਵੀਡੀਓ ਨੂੰ ਧਿਆਨ ਨਾਲ ਕਰਦੇ ਹੋ ਤਾਂ ਤੁਹਾਡਾ ਕੋਈ ਵੀ ਕੁਐਸਚਨ ਇਹੋ ਜਿਹਾ ਨਹੀਂ ਹੋਊਗਾ ਕਿ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਨਹੀਂ ਆਉਂਦਾ ਹੋਏਗਾ। All the best dear students. ਸੋ ਸੋ ਕਰਦੇ ਰਹੋ ਜੀ ਆਪਦੇ ਐਗਜ਼ਾਮ ਦੀ ਤਿਆਰੀ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।